ਇੱਕ ਔਰਤ ਜੋ ਕਿ ਇੱਕ ਮਲਟੀਨੈਸ਼ਨਲ ਕੰਪਨੀ ਵਿੱਚ ਕੰਮ ਕਰਦੀ ਹੈ, ਇੱਕ ਦਿਨ ਉਹ ਆਪਣੇ ਦਫ਼ਤਰ ਜਾ ਰਹੀ ਸੀ। ਉਸਦੇ ਸੂਟ ਦੀ ਚੁੰਨੀ ਨੂੰ ਕੋਈ ਫੜ ਲੈਂਦਾ ਹੈ, ਜਦੋਂ ਉਹ ਆਪਣੇ ਦਫ਼ਤਰ ਤੋਂ ਲਗਭਗ ਪੰਜਾਹ ਮੀਟਰ ਦੀ ਦੂਰੀ ਤੇ ਸੀ। ਜਦੋਂ ਉਹ ਔਰਤ ਪਿੱਛੇ ਮੁੜ ਕੇ ਦੇਖਦੀ ਹੈ ਤਾਂ ਉੱਥੇ ਕੋਈ ਹੋਰ ਨਹੀਂ, ਬਸ ਇੱਕ ਛੇ ਸਾਲ ਦਾ ਮਾਸੂਮ ਬੱਚਾ ਖੜਾ ਸੀ। ਜਦੋਂ ਉਹ ਔਰਤ ਉਸ ਬੱਚੇ ਵੱਲ ਦੇਖਦੀ ਹੈ ਤਾਂ ਉਹ ਬੱਚਾ ਕਹਿਣ ਲੱਗਦਾ ਹੈ ਕਿ ਮਾਂ, ਮੈਂ ਤੈਨੂੰ ਕਦੋਂ ਦਾ ਲੱਭ ਰਿਹਾ ਸੀ, ਕਿੱਥੇ ਸੀ ਤੁਸੀਂ? ਮੈਨੂੰ ਬਹੁਤ ਜ਼ਿਆਦਾ ਭੁੱਖ ਲੱਗੀ ਹੈ। ਇਹ ਸੁਣ ਕੇ ਉਹ ਔਰਤ ਕਾਫੀ ਹੈਰਾਨ ਹੋ ਜਾਂਦੀ ਹੈ। ਉਹ ਉਸ ਬੱਚੇ ਵੱਲ ਅਜੀਬ ਨਜ਼ਰਾਂ ਨਾਲ ਦੇਖਣ ਲੱਗਦੀ ਹੈ, ਪਰ ਉਦੋਂ ਹੀ ਉਸ ਕੰਪਨੀ ਦਾ ਸਿਕਿਉਰਿਟੀ ਗਾਰਡ ਉਸ ਔਰਤ ਦੇ ਕੋਲ ਆਉਂਦਾ ਹੈ। ਉਹ ਉਸ ਬੱਚੇ ਨੂੰ ਧਮਕਾਉਣ ਲੱਗਦਾ ਹੈ ਤੇ ਔਰਤ ਦੀ ਚੁੰਨੀ ਨੂੰ ਬੱਚੇ ਤੋਂ ਛੁਡਵਾ ਕੇ ਕਹਿੰਦਾ ਹੈ ਕਿ ਮੈਡਮ, ਤੁਸੀਂ ਅੰਦਰ ਚਲੇ ਜਾਓ, ਇਹ ਬੱਚਾ ਤਾਂ ਇੱਥੇ ਇਸੇ ਤਰ੍ਹਾਂ ਘੁੰਮਦਾ ਫਿਰਦਾ ਹੈ, ਇਹਦੀਆਂ ਗੱਲਾਂ ਵੱਲ ਜ਼ਿਆਦਾ ਧਿਆਨ ਨਾ ਦਿਓ। ਇਹ ਕਹਿ ਕੇ ਉਹ ਸਿਕਿਉਰਿਟੀ ਗਾਰਡ ਉਸ ਔਰਤ ਨੂੰ ਤਾਂ ਅੰਦਰ ਭੇਜ ਦਿੰਦਾ ਹੈ ਤੇ ਬੱਚੇ ਨੂੰ ਧਮਕਾ ਕੇ ਉੱਥੋਂ ਭਜਾ ਦਿੰਦਾ ਹੈ। ਔਰਤ ਦੇ ਦਿਮਾਗ ਵਿੱਚ ਬਾਰ-ਬਾਰ ਉਸ ਮਾਸੂਮ ਬੱਚੇ ਦਾ ਚਿਹਰਾ ਘੁੰਮ ਰਿਹਾ ਸੀ, ਜੋ ਕਿ ਉਸ ਨੂੰ ਕਹਿੰਦਾ ਸੀ ਕਿ ਮਾਂ, ਤੂੰ ਕਿੱਥੇ ਸੀ? ਮੈਂ ਤੈਨੂੰ ਬਹੁਤ ਲੱਭਿਆ, ਮੈਨੂੰ ਬਹੁਤ ਭੁੱਖ ਲੱਗੀ ਹੈ। ਉਹ ਔਰਤ ਇਹ ਸਭ ਕੁਝ ਸੋਚ ਕੇ ਬਹੁਤ ਪਰੇਸ਼ਾਨ ਸੀ। ਉਸ ਤੋਂ ਬਾਅਦ ਕੁਝ ਅਜਿਹਾ ਹੁੰਦਾ ਹੈ ਜਿਸ ਦੀ ਕਲਪਨਾ ਕਿਸੇ ਨੇ ਵੀ ਨਹੀਂ ਸੀ ਕੀਤੀ। ਕੌਣ ਸੀ ਉਹ ਬੱਚਾ ਤੇ ਉਹ ਇਸ ਤਰ੍ਹਾਂ ਕਿਉਂ ਕਹਿ ਰਿਹਾ ਸੀ? ਕਹਾਣੀ ਦੀ ਪੂਰੀ ਸੱਚਾਈ ਜਾਣਨ ਲਈ ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖਿਓ। ਮੱਧ ਪ੍ਰਦੇਸ਼ ਦੇ ਭੋਪਾਲ ਸ਼ਹਿਰ ਵਿੱਚ ਇੱਕ ਪਤੀ ਪਤਨੀ ਆ ਕੇ ਰਹਿਣ ਲੱਗਦੇ ਹੈ। ਪਤੀ ਇੱਕ ਕੰਪਨੀ ਵਿੱਚ ਕੰਮ ਕਰਦਾ ਹੈ, ਜਦੋਂ ਕਿ ਪਤਨੀ ਘਰ ਵਿੱਚ ਹੀ ਹੈ। ਉਹ ਹੁਣੇ-ਹੁਣੇ ਇਸ ਸ਼ਹਿਰ 'ਚ ਆਏ ਹੈ। ਪਤੀ ਦਾ ਨਾਮ ਵਿਸ਼ਾਲ ਅਤੇ ਪਤਨੀ ਦਾ ਨਾਮ ਨੀਤੂ ਸੀ। ਇਹ ਹਰਿਆਣੇ ਦੇ ਇੱਕ ਪਿੰਡ ਤੋਂ ਇੱਥੇ ਭੋਪਾਲ ਵਿੱਚ ਆ ਕੇ ਰਹਿਣ ਲੱਗ ਗਏ ਸਨ। ਵਿਸ਼ਾਲ ਤੇ ਨੀਤੂ ਦੇ ਵਿਆਹ ਨੂੰ ਕਾਫੀ ਟਾਈਮ ਹੋ ਗਿਆ ਸੀ, ਪਰ ਅਜੇ ਤੱਕ ਉਹਨਾਂ ਦੇ ਕੋਈ ਬੱਚਾ ਨਹੀਂ ਸੀ ਹੋਇਆ। ਪਿੰਡ ਦੇ ਲੋਕ ਤਰ੍ਹਾਂ-ਤਰ੍ਹਾਂ ਦੀਆਂ ਗੱਲਾਂ ਬਣਾਉਂਦੇ। ਇਸ ਤੋਂ ਬਾਅਦ ਵਿਸ਼ਾਲ ਦੀ ਬਦਲੀ ਇੱਥੇ ਭੋਪਾਲ ਦੀ ਹੋ ਜਾਂਦੀ ਹੈ ਤਾਂ ਉਹ ਇੱਕ ਕਿਰਾਏ ਦੇ ਘਰ ਵਿੱਚ ਆ ਕੇ ਰਹਿਣ ਲੱਗਦੇ ਹੈ। ਵਿਸ਼ਾਲ ਤਾਂ ਬੈਂਕ ਵਿੱਚ ਸਰਕਾਰੀ ਲੱਗਿਆ ਹੋਇਆ ਸੀ, ਪਰ ਨੀਤੂ ਜਿੱਥੇ ਵੀ ਜਾਂਦੀ ਉੱਥੇ ਆਪਣੇ ਲਈ ਇੱਕ ਪ੍ਰਾਈਵੇਟ ਨੌਕਰੀ ਲੱਭ ਲੈਂਦੀ ਸੀ। ਹੁਣ ਜਦੋਂ ਉਹ ਇੱਥੇ ਭੋਪਾਲ ਵਿੱਚ ਆ ਕੇ ਰਹਿਣ ਲੱਗ ਗਏ ਸਨ ਤਾਂ ਨੀਤੂ ਇੱਥੇ ਵੀ ਆਪਣੇ ਲਈ ਇੱਕ ਪ੍ਰਾਈਵੇਟ ਨੌਕਰੀ ਲੱਭਣ ਲੱਗਦੀ ਹੈ। ਥੋੜ੍ਹੇ ਦਿਨਾਂ ਬਾਅਦ ਹੀ ਉਸ ਨੂੰ ਇੱਕ ਮਲਟੀਨੈਸ਼ਨਲ ਕੰਪਨੀ ਵਿੱਚ ਨੌਕਰੀ ਮਿਲ ਵੀ ਜਾਂਦੀ ਹੈ। ਇਹ ਕਾਫੀ ਵੱਡੀ ਕੰਪਨੀ ਸੀ। ਉਸ ਨੂੰ ਵਧੀਆ ਤਨਖਾਹ ਤੇ ਨੌਕਰੀ ਮਿਲ ਗਈ। ਘਰ ਵਿੱਚ ਇਕੱਲੀ ਬੈਠੀ ਨੀਤੂ ਸਾਰਾ ਦਿਨ ਬੱਚਾ ਨਾ ਹੋਣ ਕਰਕੇ ਸੋਚ-ਸੋਚ ਕੇ ਪਰੇਸ਼ਾਨ ਹੋ ਜਾਂਦੀ ਸੀ। ਇਸੇ ਲਈ ਵਿਸ਼ਾਲ ਉਸ ਨੂੰ ਵੀ ਨੌਕਰੀ ਕਰਨ ਲਈ ਕਹਿੰਦਾ ਹੈ ਤਾਂ ਜੋ ਘਰ ਵਿੱਚ ਇਕੱਲੀ ਨਾ ਰਹੇ। ਨੀਤੂ ਨੇ ਅਗਲੇ ਦਿਨ ਹੀ ਕੰਪਨੀ ਵਿੱਚ ਜੁਆਇਨ ਕਰਨਾ ਸੀ। ਉਹ ਤਿਆਰ ਹੋ ਕੇ ਆਪਣਾ ਸਮਾਨ ਲੈ ਕੇ ਅਗਲੇ ਦਿਨ ਉਸ ਕੰਪਨੀ ਵੱਲ ਨਿਕਲ ਜਾਂਦੀ ਹੈ। ਵਿਸ਼ਾਲ ਵੀ ਆਪਣੀ ਨੌਕਰੀ ਤੇ ਘਰੋਂ ਚਲਾ ਜਾਂਦਾ ਹੈ। ਨੀਤੂ ਅਜੇ ਉਸ ਕੰਪਨੀ ਤੋਂ ਲਗਭਗ ਪੰਜਾਹ ਮੀਟਰ ਦੀ ਦੂਰੀ ਤੇ ਸੀ ਕਿ ਅਚਾਨਕ ਉਸ ਦੀ ਚੁੰਨੀ ਨੂੰ ਕੋਈ ਫੜ ਲੈਂਦਾ ਹੈ। ਇਹ ਦੇਖ ਕੇ ਨੀਤੂ ਇੱਕਦਮ ਰੁਕ ਜਾਂਦੀ ਹੈ। ਜਦੋਂ ਪਿੱਛੇ ਮੁੜ ਕੇ ਦੇਖਦੀ ਹੈ ਤਾਂ ਇੱਕ ਛੇ ਸਾਲ ਦਾ ਮਾਸੂਮ ਬੱਚਾ ਉਸ ਦੀ ਚੁੰਨੀ ਨੂੰ ਫੜ ਕੇ ਖੜਾ ਹੋਇਆ ਸੀ।
ਉਹ ਉਸ ਨੂੰ ਦੇਖ ਕੇ ਕਹਿਣ ਲੱਗਦਾ ਹੈ, ਤੁਸੀਂ ਕਿੱਥੇ ਸੀ ਮਾਂ? ਮੈਂ ਤੁਹਾਨੂੰ ਬਹੁਤ ਲੱਭਿਆ, ਪਰ ਤੁਸੀਂ ਮੈਨੂੰ ਕਿਤੇ ਨਹੀਂ ਮਿਲੇ। ਮੈਨੂੰ ਬਹੁਤ ਜ਼ਿਆਦਾ ਭੁੱਖ ਲੱਗੀ ਹੈ, ਮੈਨੂੰ ਖਾਣ ਨੂੰ ਕੁਝ ਦੇ ਦਿਓ। ਜਦੋਂ ਉਹ ਬੱਚਾ ਨੀਤੂ ਨੂੰ ਮਾਂ ਕਹਿੰਦਾ ਹੈ ਤਾਂ ਨੀਤੂ ਦੀ ਮਮਤਾ ਜਾਗ ਜਾਂਦੀ ਹੈ, ਕਿਉਂਕਿ ਉਹਨਾਂ ਦੇ ਆਪਣੇ ਕੋਈ ਬੱਚਾ ਨਹੀਂ ਸੀ। ਉਹਨੂੰ ਬੱਚੇ ਦੀ ਬਹੁਤ ਭੁੱਖ ਸੀ ਤੇ ਜਦੋਂ ਬੱਚਾ ਉਹਨੂੰ ਮਾਂ ਕਹਿੰਦਾ ਹੈ ਤਾਂ ਉਸ ਬੱਚੇ ਦੇ ਵਿੱਚੋਂ ਉਹ ਆਪਣਾ ਬੱਚਾ ਲੱਭਣ ਲੱਗਦੀ ਹੈ। ਨੀਤੂ ਅਤੇ ਉਹ ਬੱਚਾ ਦੋਨੇ ਇੱਕ ਦੂਜੇ ਵੱਲ ਦੇਖ ਰਹੇ ਸੀ। ਇੰਨੇ ਵਿੱਚ ਹੀ ਕੰਪਨੀ ਦਾ ਸਿਕਿਉਰਿਟੀ ਗਾਰਡ ਉੱਥੇ ਆ ਜਾਂਦਾ ਹੈ। ਉਹ ਕਹਿਣ ਲੱਗਦਾ ਹੈ ਕਿ ਰਾਜੂ, ਮੈਂ ਤੈਨੂੰ ਕਿੰਨੀ ਵਾਰੀ ਸਮਝਾਇਆ, ਤੂੰ ਇੱਥੇ ਨਾ ਆਇਆ ਕਰ। ਜੇ ਤੂੰ ਹੁਣ ਮੇਰੀ ਗੱਲ ਨਹੀਂ ਮੰਨੀ ਤਾਂ ਮੈਂ ਤੈਨੂੰ ਬਹੁਤ ਕੁੱਟੂੰਗਾ। ਉਹ ਬੱਚਾ ਇਹ ਸੁਣ ਕੇ ਨੀਤੂ ਦੀ ਚੁੰਨੀ ਛੱਡ ਦਿੰਦਾ ਹੈ। ਨੀਤੂ ਅਜੇ ਉਸ ਬੱਚੇ ਵੱਲ ਦੇਖ ਕੇ ਸੋਚ ਹੀ ਰਹੀ ਹੁੰਦੀ ਹੈ ਕਿ ਸਿਕਿਉਰਿਟੀ ਗਾਰਡ ਉਸ ਨੂੰ ਕਹਿੰਦਾ ਹੈ, ਮੈਡਮ, ਇਹਦਾ ਤਾਂ ਰੋਜ਼ ਦਾ ਹੀ ਕੰਮ ਹੈ, ਤੁਸੀਂ ਆਪਣੀ ਨੌਕਰੀ ਤੇ ਜਾਓ, ਇਹ ਬੱਚੇ ਨੂੰ ਮੈਂ ਆਪੇ ਸੰਭਾਲ ਲਵਾਂਗਾ। ਉਹ ਬੱਚੇ ਨੂੰ ਧਮਕਾ ਕੇ ਉੱਥੋਂ ਭਜਾ ਦਿੰਦਾ ਹੈ ਤੇ ਨੀਤੂ ਕੰਪਨੀ ਦੇ ਅੰਦਰ ਚਲੀ ਜਾਂਦੀ ਹੈ। ਭਾਵੇਂ ਉਹ ਕੰਪਨੀ ਦੇ ਵਿੱਚ ਆ ਗਈ ਸੀ, ਪਰ ਉਸਦੇ ਮਨ ਵਿੱਚ ਤਾਂ ਉਹੀ ਬੱਚੇ ਦਾ ਚਿਹਰਾ ਘੁੰਮ ਰਿਹਾ ਸੀ ਜਿਸਨੇ ਉਸਨੂੰ ਮਾਂ ਕਿਹਾ ਸੀ ਤੇ ਕਿਹਾ ਸੀ ਮੈਨੂੰ ਬਹੁਤ ਭੁੱਖ ਲੱਗੀ ਹੈ। ਕਾਫੀ ਦੇਰ ਸੋਚਣ ਤੋਂ ਬਾਅਦ ਉਹ ਆਪਣੇ ਕੰਮ ਵਿੱਚ ਲੱਗ ਜਾਂਦੀ ਹੈ। ਪਰ ਜਦੋਂ ਉਹ ਲੰਚ ਟਾਈਮ ਵੇਲੇ ਆਪਣਾ ਲੰਚ ਬਾਕਸ ਖੋਲ੍ਹਦੀ ਹੈ ਤਾਂ ਉਸ ਬੱਚੇ ਦਾ ਚਿਹਰਾ ਉਹਦੀਆਂ ਅੱਖਾਂ ਦੇ ਸਾਹਮਣੇ ਆਉਂਦਾ ਰਹਿੰਦਾ ਹੈ। ਉਹ ਸੋਚਦੀ ਹੈ ਕਿ ਉਸ ਬੱਚੇ ਨੂੰ ਬਹੁਤ ਭੁੱਖ ਲੱਗੀ ਹੋਈ ਸੀ। ਇਹ ਸਭ ਕੁਝ ਸੋਚ ਕੇ ਉਹ ਪਰੇਸ਼ਾਨ ਹੋ ਜਾਂਦੀ ਹੈ। ਹੌਲੀ-ਹੌਲੀ ਦਿਨ ਬੀਤ ਜਾਂਦਾ ਹੈ। ਸ਼ਾਮ ਨੂੰ ਨੀਤੂ ਆਪਣੇ ਘਰੇ ਆਉਂਦੀ ਹੈ। ਵਿਸ਼ਾਲ ਵੀ ਉਹਦੇ ਨਾਲ ਹੀ ਘਰ ਆ ਗਿਆ ਸੀ। ਉਹ ਉਸ ਨੂੰ ਉਦਾਸ ਦੇਖ ਕੇ ਪੁੱਛਣ ਲੱਗਦਾ ਹੈ ਤੇ ਉਸ ਨਾਲ ਗੱਲਾਂ ਕਰਨ ਲੱਗਦਾ ਹੈ। ਨੀਤੂ ਗੱਲਾਂ-ਗੱਲਾਂ ਵਿੱਚ ਅੱਜ ਬਾਰੇ ਜੋ ਕੁਝ ਵੀ ਹੋਇਆ ਸੀ ਉਹ ਉਸ ਨੂੰ ਸਭ ਕੁਝ ਦੱਸ ਦਿੰਦੀ ਹੈ। ਉਹ ਦੱਸਦੀ ਹੈ ਕਿ ਅੱਜ ਕੰਪਨੀ ਦੇ ਬਾਹਰ ਮੈਨੂੰ ਇੱਕ ਬੱਚੇ ਨੇ ਮਾਂ ਕਿਹਾ ਸੀ ਤੇ ਉਹ ਬੱਚਾ ਮੇਰੇ ਦਿਮਾਗ ਵਿੱਚ ਅਜੇ ਵੀ ਘੁੰਮ ਰਿਹਾ ਹੈ। ਇਹ ਸਭ ਕੁਝ ਸੁਣ ਕੇ ਵਿਸ਼ਾਲ ਉਸ ਨੂੰ ਸਮਝਾਉਂਦੇ ਹੋਏ ਕਹਿਣ ਲੱਗਦਾ ਹੈ ਕਿ ਇੱਦਾਂ ਦੇ ਬੱਚੇ ਭੀਖ ਮੰਗਦੇ ਐ, ਇਹਨਾਂ ਦਾ ਤਾਂ ਇੱਕ ਗਰੁੱਪ ਹੁੰਦਾ ਹੈ, ਇੱਦਾਂ ਦੇ ਬੱਚਿਆਂ ਤੋਂ ਦੂਰ ਹੀ ਰਿਹਾ ਕਰ, ਤੂੰ ਹੁਣ ਆਪਣੇ ਮਨ ਵਿੱਚੋਂ ਉਹ ਬੱਚਾ ਭੁਲਾ ਦੇ। ਪਰ ਨੀਤੂ ਦੇ ਦਿਮਾਗ ਵਿੱਚ ਉਸ ਬੱਚੇ ਦਾ ਚਿਹਰਾ ਬਾਰ-ਬਾਰ ਘੁੰਮ ਰਿਹਾ ਸੀ। ਜਦੋਂ ਉਹ ਰਾਤ ਨੂੰ ਸੌਂਦੀ ਹੈ ਤਾਂ ਉਸ ਨੂੰ ਉਸੇ ਮਾਸੂਮ ਬੱਚੇ ਦੇ ਸੁਪਨੇ ਆਉਂਦੇ ਹੈ। ਹੁਣ ਇਸ ਗੱਲ ਨੂੰ ਦੋ ਤਿੰਨ ਦਿਨ ਬੀਤ ਚੁੱਕੇ ਸੀ, ਪਰ ਨੀਤੂ ਦੇ ਮਨ ਵਿੱਚ ਅਜੇ ਵੀ ਉਹੀ ਬੱਚਾ ਘੁੰਮ ਰਿਹਾ ਹੈ। ਤੀਜੇ ਦਿਨ ਜਦੋਂ ਉਹ ਕੰਪਨੀ ਤੋਂ ਘਰੇ ਆਉਣ ਲੱਗਦੀ ਹੈ ਤਾਂ ਉਹ ਗੇਟ ਵਿੱਚ ਖੜ੍ਹੇ ਸਿਕਿਉਰਿਟੀ ਗਾਰਡ ਦੇ ਕੋਲ ਰੁਕ ਜਾਂਦੀ ਹੈ। ਉਹ ਉਸ ਨੂੰ ਕਹਿੰਦੀ ਹੈ ਕਿ ਜਿਸ ਬੱਚੇ ਨੂੰ ਤੁਸੀਂ ਦੋ ਦਿਨ ਪਹਿਲਾਂ ਇੱਥੋਂ ਭਜਾਇਆ ਸੀ, ਮੈਂ ਉਸ ਬੱਚੇ ਬਾਰੇ ਪੁੱਛਣਾ ਚਾਹੁੰਦੀ ਹਾਂ ਕਿ ਉਹ ਬੱਚਾ ਇੱਥੇ ਰੋਜ਼ ਹੀ ਭੀਖ ਮੰਗਦਾ ਹੈ, ਕਿਉਂਕਿ ਮੇਰੇ ਹਸਬੈਂਡ ਨੇ ਮੈਨੂੰ ਦੱਸਿਆ ਸੀ ਕਿ ਇਸ ਤਰ੍ਹਾਂ ਦੇ ਬੱਚੇ ਭੀਖ ਮੰਗਦੇ ਆ ਤੇ ਇਹਨਾਂ ਦਾ ਇੱਕ ਗਰੁੱਪ ਹੁੰਦਾ ਹੈ।
ਇਹ ਸੁਣ ਕੇ ਉਹ ਸਿਕਿਉਰਿਟੀ ਗਾਰਡ ਨੀਤੂ ਨੂੰ ਦੱਸਣ ਲੱਗਦਾ ਹੈ ਕਿ ਮੈਡਮ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ, ਅਸਲ ਵਿੱਚ ਉਸ ਬੱਚੇ ਦਾ ਨਾਮ ਰਾਜੂ ਹੈ। ਉਹ ਤਾਂ ਵਿਚਾਰਾ ਕਿਸਮਤ ਦਾ ਮਾਰਿਆ ਹੋਇਆ ਹੈ। ਉਸ ਨੂੰ ਮਜਬੂਰੀ ਵਿੱਚ ਹੀ ਇੱਥੇ ਭੀਖ ਮੰਗਣੀ ਪੈਂਦੀ ਹੈ, ਕਿਉਂਕਿ ਉਹਦਾ ਪਿਓ ਬਹੁਤ ਜ਼ਿਆਦਾ ਸ਼ਰਾਬ ਪੀਂਦਾ ਹੈ ਤੇ ਉਹਨੂੰ ਖਾਣ ਵਾਸਤੇ ਕੁਝ ਵੀ ਨਹੀਂ ਦਿੰਦਾ, ਨਾ ਹੀ ਉਹਦੀ ਦੇਖਭਾਲ ਕਰਦਾ ਹੈ। ਉਹ ਬੱਚਾ ਪਹਿਲਾਂ ਆਪਣੀ ਮੰਮੀ ਨਾਲ ਇੱਥੇ ਆਉਂਦਾ ਹੁੰਦਾ ਸੀ, ਕਿਉਂਕਿ ਉਹਦੀ ਮੰਮੀ ਕੰਪਨੀ ਵਿੱਚ ਝਾੜੂ ਪੋਚਾ ਲਾਉਂਦੀ ਸੀ। ਰਾਜੂ ਦਾ ਪਿਓ ਪਹਿਲਾਂ ਵੀ ਉਸਦੀ ਮਾਂ ਦੇ ਮਗਰ ਇੱਥੇ ਆ ਜਾਂਦਾ। ਉਹ ਉਸਨੂੰ ਬਹੁਤ ਤੰਗ ਪਰੇਸ਼ਾਨ ਕਰਦਾ ਸੀ। ਉਹ ਸ਼ਰਾਬ ਪੀਂਦਾ ਹੈ ਤੇ ਰਾਜੂ ਦੀ ਮਾਂ ਤੋਂ ਵੀ ਪੈਸੇ ਖੋਹ ਕੇ ਲੈ ਜਾਂਦਾ ਹੈ। ਇੱਕ ਵਾਰੀ ਅਚਾਨਕ ਉਸਦੀ ਮਾਂ ਦੀ ਤਬੀਅਤ ਬਹੁਤ ਜ਼ਿਆਦਾ ਖਰਾਬ ਹੋ ਗਈ। ਜਦੋਂ ਉਹ ਡਾਕਟਰ ਨੂੰ ਦਿਖਾਉਂਦੀ ਹੈ ਤਾਂ ਡਾਕਟਰ ਉਸਨੂੰ ਦੱਸਦਾ ਹੈ ਵੀ ਹੁਣ ਕੁਝ ਨਹੀਂ ਹੋ ਸਕਦਾ, ਤੁਸੀਂ ਤਾਂ ਇਲਾਜ ਲਈ ਬਹੁਤ ਜ਼ਿਆਦਾ ਦੇਰ ਕਰ ਦਿੱਤੀ। ਥੋੜ੍ਹੇ ਟਾਈਮ ਵਿੱਚ ਹੀ ਰਾਜੂ ਦੀ ਮਾਂ ਇਸ ਦੁਨੀਆ ਨੂੰ ਛੱਡ ਕੇ ਚਲੀ ਜਾਂਦੀ ਹੈ। ਹੁਣ ਵੀ ਰਾਜੂ ਉਸੇ ਤਰ੍ਹਾਂ ਇੱਥੇ ਆ ਜਾਂਦਾ ਹੈ ਅਤੇ ਜਿਹੜਾ ਵੀ ਉਸਨੂੰ ਮਿਲਦਾ ਹੈ ਉਸ ਤੋਂ ਖਾਣ ਲਈ ਕੁਝ ਨਾ ਕੁਝ ਮੰਗਣ ਲੱਗਦਾ ਹੈ। ਰਾਜੂ ਦਾ ਪਿਓ ਬਹੁਤ ਜ਼ਿਆਦਾ ਸ਼ਰਾਬ ਪੀਂਦਾ ਹੈ, ਆਪਣੇ ਬੱਚੇ ਵੱਲ ਤਾਂ ਬਿਲਕੁਲ ਵੀ ਧਿਆਨ ਨਹੀਂ ਦਿੰਦਾ। ਗਲੀ ਗਵਾਂਢ ਦੇ ਲੋਕਾਂ ਨੇ ਕਈ ਵਾਰੀ ਉਸਦੇ ਪਿਓ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਹੈ ਕਿ ਤੂੰ ਇਹਦਾ ਖਿਆਲ ਰੱਖਿਆ ਕਰ, ਇਹਦੀ ਉਮਰ ਹੁਣ ਪੜ੍ਹਨ ਦੀ ਹੋ ਗਈ, ਇਹਨੂੰ ਕਿਸੇ ਸਕੂਲ 'ਚ ਪੜ੍ਹਨੇ ਪਾ ਦੇ। ਪਰ ਲੋਕਾਂ ਦੀਆਂ ਗੱਲਾਂ ਦਾ ਉਸ 'ਤੇ ਕੋਈ ਅਸਰ ਨਹੀਂ ਹੁੰਦਾ, ਸਗੋਂ ਉਲਟਾ ਉਹ ਲੋਕਾਂ ਨਾਲ ਲੜਨ ਲੱਗਦਾ ਤੇ ਰਾਜੂ ਦੀ ਵੀ ਕਾਫੀ ਕੁੱਟਮਾਰ ਕਰਦਾ। ਵਿਚਾਰਾ ਮਾਸੂਮ ਰਾਜੂ ਇੱਧਰੋਂ ਉੱਧਰੋਂ ਭੀਖ ਮੰਗ ਕੇ ਹੀ ਆਪਣਾ ਗੁਜ਼ਾਰਾ ਕਰ ਲੈਂਦਾ। ਇਹ ਸਭ ਕੁਝ ਸੁਣ ਕੇ ਨੀਤੂ ਉਦਾਸ ਹੋ ਜਾਂਦੀ ਹੈ। ਉਸਦੇ ਅੰਦਰਲੀ ਮਮਤਾ ਜਾਗ ਜਾਂਦੀ ਹੈ। ਉਹ ਸੋਚਦੀ ਹੈ ਕਿ ਜਿੰਨਾ ਚਿਰ ਮੈਂ ਇੱਥੇ ਹਾਂ, ਉਸ ਬੱਚੇ ਦੇ ਖਾਣ ਪੀਣ ਦਾ ਧਿਆਨ ਰੱਖਾਂਗੀ। ਨੀਤੂ ਨੂੰ ਇਸ ਤਰ੍ਹਾਂ ਚੁੱਪ ਖੜ੍ਹੀ ਦੇਖ ਕੇ ਉਹ ਗਾਰਡ ਕਹਿਣ ਲੱਗਦਾ ਹੈ ਕਿ ਵਿਚਾਰੇ ਦੀ ਮਾਂ ਇਸ ਦੁਨੀਆ ਨੂੰ ਛੱਡ ਕੇ ਚਲੀ ਗਈ ਹੈ ਤੇ ਉਹ ਹਰੇਕ ਔਰਤ 'ਚੋਂ ਆਪਣੀ ਮਾਂ ਲੱਭਦਾ ਹੈ। ਇਹ ਸੁਣ ਕੇ ਨੀਤੂ ਬਹੁਤ ਜ਼ਿਆਦਾ ਪਰੇਸ਼ਾਨ ਹੁੰਦੀ ਹੈ। ਫਿਰ ਉਹ ਉਸ ਸਿਕਿਉਰਿਟੀ ਗਾਰਡ ਨੂੰ ਕਹਿਣ ਲੱਗਦੀ ਹੈ ਕਿ ਤੁਹਾਨੂੰ ਉਸ ਬੱਚੇ ਦਾ ਘਰ ਪਤਾ ਹੈ? ਤਾਂ ਉਹ ਗਾਰਡ ਕਹਿੰਦਾ ਹੈ ਕਿ ਹਾਂ, ਮੈਨੂੰ ਉਹਦਾ ਘਰ ਪਤਾ ਹੈ, ਉਹ ਨਾਲ ਵਾਲੀ ਬਸਤੀ ਵਿੱਚ ਹੀ ਰਹਿੰਦਾ ਹੈ। ਜੇ ਤੁਸੀਂ ਉਹਦੇ ਕੋਲ ਜਾਣਾ ਚਾਹੁੰਦੇ ਹੋ ਤਾਂ ਮੈਂ ਤੁਹਾਨੂੰ ਲੈ ਕੇ ਜਾ ਸਕਦਾ, ਮੇਰਾ ਘਰ ਵੀ ਉੱਥੇ ਹੀ ਹੈ। ਹੁਣ ਨੀਤੂ ਉਸ ਗਾਰਡ ਦੇ ਨਾਲ ਚੱਲਣ ਲੱਗਦੀ ਹੈ। ਉਹ ਉਸ ਨੂੰ ਨਾਲ ਵਾਲੀ ਗਰੀਬ ਬਸਤੀ ਵਿੱਚ ਲੈ ਜਾਂਦਾ ਹੈ। ਉਹਦੇ ਘਰ ਦੇ ਅੰਦਰ ਜਾ ਕੇ ਦੇਖਦੇ ਹੈ ਜਿੱਥੇ ਰਾਜੂ ਤੇ ਉਹਦੇ ਪਿਤਾ ਰਹਿੰਦੇ ਸੀ, ਪਰ ਅੱਜ ਉਸਦੇ ਘਰ ਦੇ ਅੱਗੇ ਜਿੰਦਾ ਲੱਗਾ ਹੋਇਆ ਸੀ। ਗਾਰਡ ਨੇ ਨਾਲ ਵਾਲੇ ਲੋਕਾਂ ਤੋਂ ਪੁੱਛਿਆ ਕਿ ਜਿਹੜਾ ਇੱਥੇ ਰਾਜੂ ਨਾਮ ਦਾ ਮੁੰਡਾ ਰਹਿੰਦਾ ਹੈ ਉਹ ਕਿੱਥੇ ਹੈ? ਤਾਂ ਗਵਾਂਢੀ ਉਸ ਨੂੰ ਦੱਸਦੇ ਹੈ ਕਿ ਅੱਜ ਤੋਂ ਲਗਭਗ ਤਿੰਨ ਦਿਨ ਪਹਿਲਾਂ ਸ਼ਾਮ ਨੂੰ ਰਾਜੂ ਦਾ ਪਿਓ ਉਹਨੂੰ ਬਹੁਤ ਜ਼ਿਆਦਾ ਕੁੱਟਦਾ ਹੈ। ਉਹਦੇ ਪਿਓ ਨੇ ਤਾਂ ਉਹਨੂੰ ਕੁੱਟ-ਕੁੱਟ ਕੇ ਬੇਹੋਸ਼ ਕਰ ਦਿੱਤਾ ਸੀ। ਉਹਦੇ ਪਿਓ ਨੂੰ ਇਹ ਲੱਗਿਆ ਕਿ ਰਾਜੂ ਤਾਂ ਮਰ ਗਿਆ, ਇਸੇ ਲਈ ਉਹ ਆਪਣਾ ਸਮਾਨ ਚੱਕ ਕੇ ਇੱਥੋਂ ਭੱਜ ਗਿਆ। ਪਰ ਜਦੋਂ ਅਸੀਂ ਦੇਖਿਆ ਕਿ ਬੱਚਾ ਬੇਹੋਸ਼ ਹੋਇਆ ਤਾਂ ਅਸੀਂ ਉਸ ਨੂੰ ਚੱਕ ਕੇ ਇੱਕ ਸਰਕਾਰੀ ਹਸਪਤਾਲ ਵਿੱਚ ਦਾਖਲ ਕਰਵਾ ਦਿੱਤਾ ਤਾਂ ਜੋ ਉਸ ਦੀ ਜ਼ਿੰਦਗੀ ਬਚ ਸਕੇ।
ਇਹ ਸੁਣ ਕੇ ਉਹ ਸਿਕਿਉਰਿਟੀ ਗਾਰਡ ਰੋਣ ਲੱਗ ਜਾਂਦਾ ਹੈ। ਜਦੋਂ ਲੋਕ ਉਸ ਨੂੰ ਪੁੱਛਦੇ ਹੈ ਕਿ ਤੂੰ ਕਿਉਂ ਰੋ ਰਿਹਾ, ਤਾਂ ਗਾਰਡ ਕਹਿੰਦਾ ਹੈ ਕਿ ਤਿੰਨ ਦਿਨ ਪਹਿਲਾਂ ਮੈਂ ਉਸਦੇ ਪਿਓ ਨੂੰ ਕਿਹਾ ਸੀ ਕਿ ਤੂੰ ਆਪਣੇ ਬੱਚੇ ਦਾ ਬਿਲਕੁਲ ਵੀ ਧਿਆਨ ਨਹੀਂ ਰੱਖਦਾ, ਉਹ ਇੱਧਰ ਉੱਧਰ ਤੁਰਦਾ ਫਿਰਦਾ ਰਹਿੰਦਾ ਹੈ। ਇਹ ਤੇਰਾ ਬੱਚਾ ਹੈ ਤੇ ਇਹਨੂੰ ਪਾਲਣ ਦੀ ਜ਼ਿੰਮੇਵਾਰੀ ਵੀ ਤੈਨੂੰ ਹੀ ਚੱਕਣੀ ਚਾਹੀਦੀ ਹੈ। ਮੇਰੀ ਇਸੇ ਗੱਲ ਕਰਕੇ ਹੋ ਸਕਦਾ ਰਾਜੂ ਨੂੰ ਉਹਦੇ ਪਿਓ ਨੇ ਕੁੱਟਿਆ ਹੋਵੇ। ਪਰ ਉੱਥੇ ਖੜੇ ਲੋਕ ਸਿਕਿਉਰਿਟੀ ਗਾਰਡ ਨੂੰ ਕਹਿੰਦੇ ਆ ਕਿ ਇਹਦੇ ਵਿੱਚ ਤੇਰੀ ਕੋਈ ਗਲਤੀ ਨਹੀਂ, ਅਸਲ ਵਿੱਚ ਸਾਰੀ ਗਲਤੀ ਤਾਂ ਉਹਦੇ ਪਿਓ ਦੀ ਹੈ, ਜਿਹੜਾ ਆਪਣੇ ਬੱਚੇ ਦਾ ਬਿਲਕੁਲ ਵੀ ਧਿਆਨ ਨਹੀਂ ਰੱਖਦਾ। ਨੀਤੂ ਉਹਨਾਂ ਲੋਕਾਂ ਤੋਂ ਸਰਕਾਰੀ ਹਸਪਤਾਲ ਦਾ ਰਸਤਾ ਪੁੱਛਣ ਲੱਗਦੀ ਹੈ, ਪਰ ਗਾਰਡ ਉਸ ਨੂੰ ਕਹਿੰਦਾ ਹੈ ਕਿ ਮੈਡਮ, ਮੈਂ ਤੁਹਾਨੂੰ ਉੱਥੇ ਲੈ ਚੱਲਦਾ ਹਾਂ, ਮੈਨੂੰ ਰਸਤਾ ਪਤਾ ਹੈ, ਤੁਹਾਡੇ ਨਾਲ ਚੱਲ ਕੇ ਮੈਂ ਵੀ ਰਾਜੂ ਨੂੰ ਦੇਖ ਆਉਣਾ ਹੈ। ਫਿਰ ਦੋਨੇ ਜਾਣੇ ਹਸਪਤਾਲ ਵੱਲ ਚੱਲ ਪੈਂਦੇ ਹਨ। ਨੀਤੂ ਉੱਥੇ ਜਾ ਕੇ ਦੇਖਦੀ ਹੈ ਕਿ ਬੱਚੇ ਦੀ ਹਾਲਤ ਬਹੁਤ ਜ਼ਿਆਦਾ ਖਰਾਬ ਸੀ, ਕਿਉਂਕਿ ਉੱਥੇ ਉਹਦੀ ਕੇਅਰ ਕਰਨ ਵਾਲਾ ਵੀ ਕੋਈ ਨਹੀਂ ਸੀ। ਨੀਤੂ ਥੋੜਾ ਟਾਈਮ ਉੱਥੇ ਰੁਕਦੀ ਹੈ, ਉਹਦੇ ਕੋਲ ਬੈਠ ਕੇ ਉਹ ਬੱਚੇ ਦੇ ਸਿਰ ਤੇ ਹੱਥ ਫੇਰਨ ਲੱਗਦੀ ਹੈ। ਰਾਜੂ ਕਹਿੰਦਾ ਹੈ ਕਿ ਮਾਂ, ਤੂੰ ਆ ਗਈ। ਇਹ ਕਹਿ ਕੇ ਰਾਜੂ ਰੋਣ ਲੱਗ ਜਾਂਦਾ ਹੈ ਤੇ ਨੀਤੂ ਵੀ ਉਸਨੂੰ ਦੇਖ ਕੇ ਰੋਣ ਲੱਗ ਜਾਂਦੀ ਹੈ। ਥੋੜਾ ਟਾਈਮ ਉੱਥੇ ਬੈਠਣ ਤੋਂ ਬਾਅਦ ਫਿਰ ਉਹ ਘਰ ਵਾਪਸ ਆ ਜਾਂਦੀ ਹੈ। ਵਿਸ਼ਾਲ ਤਾਂ ਅੱਜ ਪਹਿਲਾਂ ਹੀ ਘਰੇ ਆ ਚੁੱਕਿਆ ਸੀ, ਉਹ ਲੇਟ ਹੋ ਗਈ ਸੀ। ਨੀਤੂ ਨੂੰ ਪਰੇਸ਼ਾਨ ਦੇਖ ਕੇ ਉਹ ਉਹਦੇ ਨਾਲ ਗੱਲਾਂ ਕਰਨ ਲੱਗਦਾ ਹੈ। ਉਸਨੂੰ ਲੇਟ ਆਉਣ ਦਾ ਕਾਰਨ ਵੀ ਪੁੱਛਦਾ ਹੈ। ਨੀਤੂ ਬਿਨਾਂ ਕੁਝ ਬੋਲੇ ਵਿਸ਼ਾਲ ਦੇ ਗਲ ਲੱਗ ਕੇ ਰੋਣ ਲੱਗ ਜਾਂਦੀ ਹੈ। ਉਹ ਉਸਨੂੰ ਚੁੱਪ ਕਰਾਉਂਦਾ ਹੈ ਤੇ ਕਹਿੰਦਾ ਹੈ ਕਿ ਕੀ ਗੱਲ ਹੋ ਗਈ, ਤੂੰ ਇਸ ਤਰ੍ਹਾਂ ਰੋ ਕਿਉਂ ਰਹੀ ਹੈ? ਤਾਂ ਨੀਤੂ ਵਿਸ਼ਾਲ ਨੂੰ ਸਾਰੀ ਗੱਲ ਦੱਸਦੀ ਹੈ ਕਿ ਮੈਂ ਉਸ ਬੱਚੇ ਨੂੰ ਮਿਲਣ ਵਾਸਤੇ ਹਸਪਤਾਲ ਗਈ ਸੀ, ਉਸ ਬੱਚੇ ਦੇ ਪਿਓ ਨੇ ਉਹਨੂੰ ਬਹੁਤ ਕੁੱਟਿਆ ਤੇ ਹਸਪਤਾਲ ਵਿੱਚ ਵੀ ਉਹਦੀ ਦੇਖਭਾਲ ਕਰਨ ਵਾਲਾ ਕੋਈ ਨਹੀਂ ਹੈ। ਸਾਰੀ ਗੱਲ ਸੁਣਨ ਤੋਂ ਬਾਅਦ ਵਿਸ਼ਾਲ ਸੋਚਦਾ ਹੈ ਕਿ ਕਿਉਂ ਨਾ ਉਹ ਉਸ ਬੱਚੇ ਨੂੰ ਗੋਦ ਲੈ ਲੈਣ, ਕਿਉਂਕਿ ਉਹਨਾਂ ਦੇ ਤਾਂ ਕੋਈ ਬੱਚਾ ਨਹੀਂ ਹੈ। ਸ਼ਾਮ ਨੂੰ ਵਿਸ਼ਾਲ ਨੀਤੂ ਨਾਲ ਇਸ ਬਾਰੇ ਗੱਲ ਕਰਦਾ ਹੈ। ਨੀਤੂ ਇਹ ਸੁਣ ਕੇ ਬਹੁਤ ਖੁਸ਼ ਹੋ ਜਾਂਦੀ ਹੈ, ਕਿਉਂਕਿ ਉਹ ਵੀ ਉਸ ਬੱਚੇ ਨੂੰ ਹੁਣ ਦਿਲੋਂ ਪਿਆਰ ਕਰਨ ਲੱਗ ਗਈ ਸੀ। ਫਿਰ ਉਹ ਅਗਲੇ ਦਿਨ ਹਸਪਤਾਲ ਜਾਂਦੇ ਹੈ। ਰਾਜੂ ਨੂੰ ਉੱਥੋਂ ਛੁੱਟੀ ਦਵਾ ਕੇ ਇੱਕ ਪ੍ਰਾਈਵੇਟ ਹਸਪਤਾਲ ਵਿੱਚ ਦਾਖਲ ਕਰਵਾਉਂਦੇ ਹੈ। ਨੀਤੂ ਨੇ ਦਫ਼ਤਰ ਵਿੱਚੋਂ ਤਿੰਨ ਚਾਰ ਦਿਨ ਦੀ ਛੁੱਟੀ ਲੈ ਲਈ ਸੀ ਤੇ ਉਹ ਲਗਾਤਾਰ ਰਾਜੂ ਦੀ ਦੇਖਭਾਲ ਕਰਦੀ ਰਹਿੰਦੀ ਹੈ। ਉਹ ਉਸਦਾ ਸਿਰ ਆਪਣੀ ਗੋਦੀ ਵਿੱਚ ਰੱਖ ਕੇ ਕਹਿੰਦੀ ਹੈ ਕਿ ਮੈਂ ਤੇਰੀ ਮਾਂ ਹਾਂ। ਜਦੋਂ ਰਾਜੂ ਠੀਕ ਹੋ ਜਾਂਦਾ ਹੈ ਤਾਂ ਉਹ ਬਸਤੀ 'ਚ ਜਾਂਦੇ ਹੈ ਜਿੱਥੇ ਰਾਜੂ ਰਹਿੰਦਾ ਸੀ। ਉੱਥੋਂ ਦੇ ਲੋਕਾਂ ਨੂੰ ਕਹਿੰਦੇ ਹੈ ਕਿ ਅਸੀਂ ਇਸ ਬੱਚੇ ਨੂੰ ਗੋਦ ਲੈਣਾ ਚਾਹੁੰਦੇ ਹਾਂ, ਜੇ ਕਿਸੇ ਨੂੰ ਕੋਈ ਸਮੱਸਿਆ ਤਾਂ ਉਹ ਹੁਣੇ ਸਾਨੂੰ ਦੱਸ ਸਕਦਾ ਹੈ। ਵਿਸ਼ਾਲ ਤੇ ਨੀਤੂ ਦੀ ਇਹ ਗੱਲ ਸੁਣ ਕੇ ਬਸਤੀ ਦੇ ਲੋਕ ਖੁਸ਼ ਹੋ ਜਾਂਦੇ ਹੈ। ਉਹਨਾਂ ਨੂੰ ਇਸ ਗੱਲ ਦੀ ਖੁਸ਼ੀ ਸੀ ਕਿ ਇੱਕ ਬੱਚੇ ਦੀ ਜ਼ਿੰਦਗੀ ਸੁਧਰ ਜਾਵੇਗੀ। ਉਸ ਤੋਂ ਬਾਅਦ ਵਿਸ਼ਾਲ ਤੇ ਨੀਤੂ ਰਾਜੂ ਨੂੰ ਨਾਲ ਲੈ ਕੇ ਪੁਲਿਸ ਸਟੇਸ਼ਨ ਜਾਂਦੇ ਹੈ। ਉੱਥੇ ਜਾ ਕੇ ਸਾਰੀ ਗੱਲ ਸੱਚ-ਸੱਚ ਦੱਸਦੇ ਹੈ। ਉਸ ਤੋਂ ਬਾਅਦ ਕਾਨੂੰਨੀ ਕਾਰਵਾਈ ਕਰਕੇ ਉਹ ਰਾਜੂ ਨੂੰ ਗੋਦ ਲੈ ਲੈਂਦੇ ਹਨ। ਰਾਜੂ ਹੁਣ ਵਿਸ਼ਾਲ ਅਤੇ ਨੀਤੂ ਦੇ ਨਾਲ ਉਹਨਾਂ ਦੇ ਘਰ ਵਿੱਚ ਰਹਿਣ ਲੱਗਦਾ ਹੈ। ਸ਼ੁਰੂ-ਸ਼ੁਰੂ ਵਿੱਚ ਤਾਂ ਉਸਨੂੰ ਘਰ ਅਜੀਬ ਲੱਗਦਾ ਹੈ, ਪਰ ਹੌਲੀ-ਹੌਲੀ ਉਹ ਉੱਥੇ ਖੁਸ਼ੀ-ਖੁਸ਼ੀ ਰਹਿਣ ਲੱਗਦਾ ਹੈ। ਇਸ ਗੱਲ ਨੂੰ ਹੁਣ ਦੋ ਸਾਲ ਬੀਤ ਚੁੱਕੇ ਸੀ।
ਦੋ ਸਾਲਾਂ ਬਾਅਦ ਵਿਸ਼ਾਲ ਤੇ ਨੀਤੂ ਆਪਣੇ ਪਿੰਡ ਵਾਪਸ ਜਾਂਦੇ ਐ। ਉਹਨਾਂ ਦੇ ਨਾਲ ਜਦੋਂ ਪਿੰਡ ਦੇ ਲੋਕ ਬੱਚੇ ਨੂੰ ਦੇਖਦੇ ਐ ਤਾਂ ਹੈਰਾਨ ਹੋ ਜਾਂਦੇ ਐ। ਜਿਹੜੇ ਲੋਕ ਨੀਤੂ ਨੂੰ ਬਾਂਝ ਕਹਿੰਦੇ ਸੀ, ਉਹ ਵੀ ਚੁੱਪ ਹੋ ਗਏ ਸਨ। ਪਿੰਡ ਵਾਲਿਆਂ ਨੂੰ ਇਹ ਪਤਾ ਹੀ ਨਹੀਂ ਸੀ ਕਿ ਇਹ ਬੱਚਾ ਉਹਨਾਂ ਨੇ ਗੋਦ ਲਿਆ ਹੈ। ਉਹ ਭਾਵੇਂ ਭੋਪਾਲ ਵਿੱਚ ਤਾਂ ਦੋ ਸਾਲ ਪਹਿਲਾਂ ਹੀ ਆਏ ਸਨ, ਪਰ ਪਿੰਡ ਛੱਡਿਆਂ ਨੂੰ ਉਹਨਾਂ ਨੂੰ ਬਾਰਾਂ ਸਾਲ ਹੋ ਚੁੱਕੇ ਸੀ। ਇੱਕ ਸਹੀ ਫੈਸਲੇ ਨਾਲ ਵਿਸ਼ਾਲ ਅਤੇ ਨੀਤੂ ਨੂੰ ਮਾਂ-ਬਾਪ ਬਣਨ ਦਾ ਸੁੱਖ ਮਿਲ ਗਿਆ ਸੀ ਤੇ ਰਾਜੂ ਵੀ ਆਪਣੇ ਮਾਂ-ਬਾਪ ਨੂੰ ਪਾ ਕੇ ਬਹੁਤ ਖੁਸ਼ ਸੀ। ਨੀਤੂ ਰਾਜੂ ਦੀ ਪਰਵਰਿਸ਼ ਵਿੱਚ ਕੋਈ ਵੀ ਕਮੀ ਨਹੀਂ ਸੀ ਆਉਣ ਦੇਣਾ ਚਾਹੁੰਦੀ। ਉਹ ਉਸ ਨੂੰ ਵਧੀਆ ਸਕੂਲ ਵਿੱਚ ਪੜ੍ਹਾਉਂਦੀ ਹੈ। ਰਾਜੂ ਦੀ ਜ਼ਿੰਦਗੀ ਹੁਣ ਪੂਰੀ ਤਰ੍ਹਾਂ ਨਾਲ ਬਦਲ ਗਈ ਸੀ। ਇਹ ਸੀ ਅੱਜ ਦੀ ਕਹਾਣੀ। ਉਮੀਦ ਹੈ ਇਹ ਕਹਾਣੀ ਤੁਹਾਨੂੰ ਜ਼ਰੂਰ ਪਸੰਦ ਆਈ ਹੋਵੇਗੀ। ਜੇ ਕਹਾਣੀ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਿਓ। ਤੁਸੀਂ ਕਮੈਂਟਾਂ ਰਾਹੀਂ ਆਪਣੇ ਵਿਚਾਰ ਸਾਡੇ ਨਾਲ ਸਾਂਝੇ ਕਰ ਸਕਦੇ ਹੋ। ਜੇ ਤੁਸੀਂ ਨਵੇਂ ਹੋ, ਚੈਨਲ ਤੇ ਪਹਿਲੀ ਵਾਰੀ ਕਹਾਣੀ ਸੁਣ ਰਹੇ ਹੋ, ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਕਹਾਣੀ ਸੁਣਨ ਲਈ ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ ਜੀ।